ਸਾਡਾ ਹਿੰਦੁਸਤਾਨ ਦਾ, ਖਾਸ ਤੌਰ ਤੇ ਪੰਜਾਬ ਦਾ ਵਿਰਾਸਤੀ ਜਿਹੜਾ ਤੀਆਂ ਦਾ ਤਿਉਹਾਰ ਆ, ਸਾਵਣ ਦੇ ਮਹੀਨੇ ਵਿੱਚ ਆਉਂਦਾ ਹੈ, ਜਿਹਦੇ ਵਿੱਚ ਕੁੜੀਆਂ ਆਪਣੇ ਪੇਕੇ ਜਾਂਦੀਆਂ ਨੇ ਤੇ ਆਪਣੇ ਦੁੱਖ ਸੁੱਖ ਸਾਂਝਾ ਕਰਦੀਆਂ ਨੇ। ਜਿਵੇਂ ਕਿ ਪਿੰਡਾਂ ਦੇ ਵਿੱਚ ਇਕੱਠ ਹੁੰਦਾ, ਉੱਥੇ ਤੀਆਂ ਮਨਾਈਆਂ ਜਾਂਦੀਆਂ ਨੇ। ਲ- ਗੱਲਾਂ ਗੱਲਾਂ ਵਿੱਚ ਆਪਣੀ ਸੱਸ ਦੀਆਂ ਜਾਂ ਦਿਓਰ ਭਰਜਾਈ ਦੀਆਂ ਜਿਵੇਂ ਵੀ ਕੋਈ ਗੱਲਾਂ ਹੁੰਦੀਆਂ ਨੇ ਜਾਂ ਸ਼ੇਰੋ ਸ਼ਾਇਰੀ ਹੁੰਦੀ ਆ, ਉਹਨੂੰ ਇਹਦੇ ਵਿੱਚ ਦਰਸਾਉਂਦੀਆਂ ਨੇ ਤੇ ਪੇਕੇ ਆਪਣੇ ਦੁੱਖ ਸੁੱਖ ਕਰਕੇ ਜਾਂਦੀਆਂ ਨੇ। ਸਾਡੀ ਗਿਆਨ ਜੋਤੀ ਸੁਸਾਇਟੀ ਵੱਲੋਂ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਹੈ ਕਿ ਸਾਡਾ ਰੰਗਲਾ ਪੰਜਾਬ ਵਿਰਾਸਤੀ ਜੋ ਪਿਛਲੀਆਂ ਜਿਵੇਂ ਕਿ ਤੀਆਂ ਨੇ ਜਾਂ ਪੰਜਾਬ ਖੇਡਾਂ ਨੇ ਜਾਂ ਗਿੱਧਾ ਭੰਗੜਾ ਨੇ, ਇਹਨਾਂ ਨੂੰ ਅਸੀਂ ਫਿਰ ਦੁਬਾਰਾ ਜੀਵਤ ਕਰਨਾ ਹੈ ਤੇ ਆਪਣਾ ਰੰਗਲਾ ਪੰਜਾਬ ਬਣਾਉਣਾ ਹੈ ਤੇ ਪੰਜਾਬੀਆਂ ਨੂੰ Punjabi, ਖਾਸ ਤੌਰ ਤੇ Punjabi ਬੋਲਣ, Punjabi ਲਿਖਣ, Punjabi ਵਿਰਾਸਤ ਨੂੰ ਯਾਦ ਕਰਨ, Punjabi ਵਿਰਸਾ ਹਮੇਸ਼ਾ ਦਾ ਰੱਖਣ।
ਪੰਜਾਬੀਆਂ ਦੀ ਜ਼ਿੰਦਗੀ ਦੇ ਵਿੱਚ ਮੇਲਿਆਂ ਤੇ ਤਿਉਹਾਰਾਂ ਦਾ ਬੜਾ ਮਹੱਤਵ ਹੈ। ਕਿਹਾ ਜਾਂਦਾ ਕਿ ਇੱਕ Punjabi ਜੰਮਦਾ ਵੀ ਗੀਤ ਤੇ ਸੰਗੀਤ ਦੇ ਨਾਲ ਹੈ ਤੇ ਇਹ ਸੰਸਾਰ ਤੋਂ ਰੁਖਸਤ ਵੀ ਉਹ ਗੀਤ ਸੰਗੀਤ ਦੇ ਨਾਲ ਹੀ ਹੁੰਦਾ। ਉਹ ਪੰਜਾਬੀਆਂ ਦੀ ਜ਼ਿੰਦਗੀ ਦੇ ਵਿੱਚ ਮੇਲਿਆਂ ਦਾ ਬੜਾ ਮਹੱਤਵ ਹੈ। ਇਸੇ ਤਰ੍ਹਾਂ ਇਹ ਜਿਹੜਾ ਸਾਵਣ ਰੁੱਤ ਦਾ ਤਿਉਹਾਰ ਆ, ਸਾਡੀਆਂ ਧੀਆਂ ਭੈਣਾਂ ਮੁਟਿਆਰਾਂ ਦਾ ਤਿਉਹਾਰ ਆ। ਸਾਵਣ ਦਾ ਮਹੀਨਾ ਬੜੀਆਂ ਉਡੀਕਾਂ ਤੋਂ ਬਾਅਦ ਆਉਂਦਾ ਤੇ ਮੁਟਿਆਰਾਂ ਲਈ ਇਹ ਇੱਕ ਵੱਖਰੇ ਚਾਅ ਤੇ ਇੱਕ ਵੱਖਰੀ ਉਮੰਗ ਲੈ ਕੇ ਆਉਂਦਾ, ਕਿਉਂਕਿ ਨਵ ਵਿਆਹੀਆਂ ਮੁਟਿਆਰਾਂ ਆਪਣੇ ਪੇਕੇ ਘਰੇ ਆਉਂਦੀਆਂ, ਪੀਂਘਾਂ ਪਾਉਂਦੀਆਂ ਨੇ। ਭਾਵੇਂ ਪੰਦਰਾਂ ਪੰਦਰਾਂ ਦਿਨ ਲਈ ਮਨਾਇਆ ਜਾਣ ਵਾਲਾ ਇਹ ਤਿਉਹਾਰ ਕੁਝ ਘੰਟਿਆਂ ਲਈ ਸਿਮਟ ਕੇ ਰਹਿ ਗਿਆ, ਪਰ ਫਿਰ ਵੀ ਮੈਂ ਕਹਾਂਗਾ ਕਿ ਇਹ ਬਹੁਤ ਵੱਡੀ ਅ, ਸ਼ਲਾਘਾਯੋਗ ਉਪਰਾਲਾ ਗਿਆਨ ਜਯੋਤੀ ਐਜੂਕੇਸ਼ਨ ਸੁਸਾਇਟੀ ਦਾ ਕਿ ਹਰ ਸਾਲ ਜਿਹੜਾ ਹੈ ਤੀਆਂ ਦਾ ਤਿਉਹਾਰ ਉਹਨਾਂ ਵੱਲੋਂ ਮਨਾਇਆ ਜਾਂਦਾ ਹੈ। ਸੋ ਬਹੁਤ ਬਹੁਤ ਸ਼ੁਕਰੀਆ।
ਅੱਜ ਤੀਆਂ ਦਾ ਤਿਉਹਾਰ ਹੈ ਜਿਹੜਾ ਉਹ ਗਿਆਨ ਜਯੋਤੀ ਐਜੂਕੇਸ਼ਨ ਸੁਸਾਇਟੀ ਵੱਲੋਂ ਮਨਾਇਆ ਜਾ ਰਿਹਾ ਹੈਗਾ। ਤੀਆਂ ਇੱਕ ਅਜਿਹਾ ਤਿਉਹਾਰ ਹੈ ਜਿਸ ਦੀ ਉਡੀਕ ਹਰ ਇੱਕ ਮੁਟਿਆਰ ਕਰਦੀ ਹੈ। ਕਿਉਂ? ਕਿਉਂਕਿ ਇਸ ਦਿਨ ਉਸ ਦੇ ਭਰਾ ਉਸ ਨੂੰ ਮਿਲਣ ਆਉਂਦੇ ਹਨ। ਸਾਉਣ ਦੇ ਮਹੀਨੇ ਦਾ ਇਹ ਤਿਉਹਾਰ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਜਿੱਥੇ ਧੀਆਂ ਆਪਣੇ ਪੇਕਿਆਂ ਦੀ ਉਡੀਕ ਕਰਦੀਆਂ ਹਨ, ਉੱਥੇ ਹੀ ਜਿਹੜੀਆਂ ਧੀਆਂ ਵਿਆਹ ਕੇ ਗਈਆਂ ਹੁੰਦੀਆਂ ਸਹੁਰੇ ਘਰੋਂ, ਉਹਨਾਂ ਨੂੰ ਵੀ ਆਪਣੇ ਮਾਪੇ ਦੀ, ਆਪਣੇ ਭੈਣ ਭਰਾ ਦੀ ਬਹੁਤ ਉਡੀਕ ਹੁੰਦੀ ਹੈ। ਕਿਉਂ? ਉਹਨਾਂ ਦਾ ਸੰਧਾਰਾ ਹੈ ਜਿਹੜਾ ਉਹ ਤੀਆਂ ਦੇ ਮੌਕੇ ਤੇ ਦਿੱਤਾ ਜਾਂਦਾ ਹੈ। ਤੀਆਂ ਦੇ ਤਿਉਹਾਰ ਤੇ ਜੋ ਘਰ ਦੇ ਵਿੱਚ ਬਿਸਕਿਟ ਬਣਦੇ ਨੇ, ਉਹ ਦਿੱਤੇ ਜਾਂਦੇ ਹਨ। ਅੱਜ ਜਿਹੜਾ ਇਹ ਤਿਉਹਾਰ ਤਿਉਹਾਰ ਹੈ ਜਿਹੜਾ ਉਹ ਗਿਆਨ ਜਯੋਤੀ ਐਜੂਕੇਸ਼ਨ ਸੁਸਾਇਟੀ ਵੱਲੋਂ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਔਰ ਇਹ ਜਿਹੜਾ ਇੱਥੇ ਆ ਕੇ ਬੋਲੀਆਂ, ਗਿੱਧੇ, ਟੱਪੇ, ਹਰ ਜੋ ਵੀ ਪੁਰਾਣੀ ਰਿਵਾਇਤ ਰਿਵਾਜ ਦੇ ਨਾਲ ਇਹ ਜਿਹੜਾ ਹੈਗਾ ਮੌਕਾ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਹੈਗਾ ਤੇ ਸਾਨੂੰ ਇੱਥੇ ਆ ਕੇ ਬਹੁਤ ਚੰਗਾ ਲੱਗ ਰਿਹਾ ਹੈਗਾ ਤੇ ਬਹੁਤ ਮਾਣ ਮਹਿਸੂਸ ਕਰਦੇ ਹਾਂ ਕਿ ਗਿਆਨ ਜਯੋਤੀ ਐਜੂਕੇਸ਼ਨ ਸੁਸਾਇਟੀ ਹੈ ਜਿਹੜੀ ਉਹ ਆਪਣੀ ਪਰੰਪਰਾ ਨੂੰ ਸੰਭਾਲ ਕੇ ਰੱਖ ਰਹੀ ਹੈ ਅਤੇ ਇਸ ਤਿਉਹਾਰਾਂ ਨੂੰ, ਚਾਹੇ ਉਹ ਛੋਟੇ ਹਨ ਚਾਹੇ ਵੱਡੇ ਹਨ, ਉਹਨਾਂ ਨੂੰ ਹਮੇਸ਼ਾ ਹੀ ਮਨਾਉਂਦੀ ਹੈ ਅਤੇ ਬਹੁਤ ਹੀ ਪਿਆਰ ਦਿੰਦੀ ਹੈ। ਧੰਨਵਾਦ।
ਖੇਤਾਂ ਵਿੱਚ ਚਰਖੇ ਤੇ ਵੇਖਾਂ। ਮਹਾਰਾਣੀ ਮੈਨੂੰ ਯਾਦ ਪਿਆ ਵੇ ਜਦ ਚਰਖੇ ਵੱਲ ਵੇਖਾਂ, ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ, ਨੀ ਮੈਂ ਕੱਤਾ ਫਰੀਦਾਂ ਨਾਲ, ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ, ਏ ਚਰਖਾ ਸੋਹਣਾ ਚੰਨਣ ਦਾ, ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਚਰਖੇ ਦਾ ਮੈਂ ਰੰਗ ਵੀ ਆਖਾਂ, ਰੰਗ ਆਖਾਂ ਸੁਨਹਿਰੀ, ਚਰਖੇ ਦਾ ਮੈਂ ਰੰਗ ਵੀ ਆਖਾਂ, ਰੰਗ ਆਖਾਂ ਸੁਨਹਿਰੀ। ਬਾਬਲ ਮੇਰੇ ਹੱਥ ਜੋ ਫੜਿਆ ਤੇ ਰੋਇਆ ਬੜੀ ਕਤਹਿਰੀ, ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਉਹ ਚਰਖਾ ਕੂਕਰ ਦੇਂਦਾ, ਹਵਾ ਕੂਕਰ ਲੱਗੀ ਕਲੇਜੇ, ਇੱਕ ਮੇਰਾ ਦਿਲ ਪਿਆ ਧੜਕੇ, ਦੂਜਾ ਕੰਗਣ ਛਣਕੇ, ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਉੱਚੇ ਬਨੇਰੇ ਕਾਂ ਪਿਆ ਬੋਲੇ, ਮੈਂ ਚਰਖੇ ਤੰਦ ਪਾਵਾਂ। ਉੱਚੇ ਬਨੇਰੇ ਕਾਂ ਪਿਆ ਬੋਲੇ, ਮੈਂ ਚਰਖੇ ਤੰਦ ਪਾਵਾਂ। ਜੇ ਕਾਵਾਂ ਮੇਰਾ ਵੀਰ ਵੇ ਆਵੇ, ਤੈਨੂੰ ਕੁੱਟ ਕੁੱਟ ਚੂੜੀਆਂ ਪਾਵਾਂ। ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਉਹ ਚਰਖਾ ਕੂਕਰ ਦੇਂਦਾ, ਕੂਕਰ ਲੱਗੀ ਕਲੇਜੇ, ਇੱਕ ਮੇਰਾ ਦਿਲ ਪਿਆ ਧੜਕੇ, ਦੂਜਾ ਕੰਗਣ ਛਣਕੇ, ਸ਼ਾਵਾ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ।